ਇੱਕ ਉਹਨੇ ਆਈਡੀ ਬਣਾਈ ਸੀ, ਉਹਦੇ ਤੋਂ ਕਦੀ ਮੇਰੇ ਨ- ਮਤਲਬ ਕਿਸੇ Social Media ਪਲੇਟਫਾਰਮ 'ਤੇ ਮੰਨ ਲਓ ਫੋਟੋ ਪਾਈ, ਰੀਲ ਪਾਈ, ਉਹਦੇ ਤੇ ਬਕਵਾਸਬਾਜੀ। ਉਸ ਤੋਂ ਬਾਅਦ ਜੀ ਜੇ ਕਿਤੇ ਮੈਸੇਂਜਰ ਵਗੈਰਾ ਤੇ ਇੰਨੀ ਗਾਲੀ ਗਲੋਚ, ਧਮਕੀਆਂ, ਮਾਰਨ ਤੱਕ ਦੀਆਂ ਧਮਕੀਆਂ ਵੀ ਮੈਂ ਤੁਹਾਨੂੰ ਗੋਲੀਆਂ ਮਾਰ ਦੂੰਗਾ, ਇਹ ਕਰ ਦੂੰਗਾ। ਪਤਾ ਨਹੀਂ ਭਾਜੀ, ਉਹ ਬਾਣਾ ਤਾਂ ਇੱਕ ਉਹਨੇ ਸ਼ੈਲਟਰ ਲਿਆ ਹੋਇਆ, ਉਹ ਇੱਕ ਸ਼ਰਾਬੀ ਬੰਦਾ ਜੀ, ਗੱਲ ਸੁਣੋ, ਉਹ ਇੱਕ ਸ਼ਰਾਬ ਪੀਣ ਵਾਲਾ।
ਦਾਗ ਲਗਾ ਨਹੀਂ ਸਕਦੇ ਹੋ ਕਿਸੇ
ਭਾਜੀ, ਮੇਰੇ ਕੋਲ ਪ੍ਰੂਫ ਨੇ, ਮੈਂ ਤੁਹਾਨੂੰ ਬਗੈਰ ਪ੍ਰੂਫ ਤੋਂ ਕੋਈ ਗੱਲ ਨਹੀਂ ਕਰੂੰਗਾ। ਜਿਹੜੀ ਤੱਥਾਂ ਤੇ ਆਧਾਰਿਤ ਗੱਲ ਹੋਊਗੀ, ਮੈਂ ਗੱਲ ਸਿਰਫ ਉਹ ਕਰਾਂਗਾ। ਜੇ ਕੋਈ ਮੇਰੀ ਗੱਲ ਦੇ ਵਿੱਚ, ਜਿਹੜੀ ਮੈਂ ਕਹੀ ਦੇ ਵਿੱਚ ਕੋਈ ਫਰਕ ਹੋਵੇ, ਤੁਸੀਂ ਮੈਂ ਉਸ ਗੱਲ ਦਾ ਜ਼ਿੰਮੇਵਾਰ ਹਾਂ।
ਤਲਵਾਰ ਕੱਢ ਕੇ ਤੁਹਾਨੂੰ ਮਾਰਨ ਨੂੰ ਪੈ ਜੇ ਤਾਂ ਤੁਸੀਂ ਉੱਥੇ ਦੱਸੋ ਕੀ ਕਰੋਗੇ? ਹੁਣ ਅਸੀਂ ਆਪ ਜਾਂ ਵੱਢੇ ਜਾਂਦੇ ਜਾਂ ਸਾਡੀ ਮਾਤਾ ਜੀ ਵੱਢੇ ਜਾਂਦੇ। ਉਹਨਾਂ ਨੂੰ ਇੰਨੀ ਮਤਲਬ ਮੇਰੀ ਵਾਈਫ ਨੇ ਜਿਵੇਂ ਫੋਟੋ ਪਾਈ, ਉਹਦੇ ਕਮੈਂਟ ਦੇ ਵਿੱਚ ਜੇ ਫਿਰ ਮੇਰਾ ਕੋਈ ਰਿਸ਼ਤੇਦਾਰ ਨੇ ਮੰਨ ਲਓ ਉਹਦੇ ਤੇ ਲਾਈਕ, ਹੁਣ ਉਹ ਹੁੰਦੇ ਹੀ ਆ ਘਰ ਦੇ ਐਡ ਇੱਕ ਦੂਜੇ ਨਾਲ, ਫਿਰ ਉਹਨਾਂ ਨੂੰ ਮਤਲਬ ਮੈਸੇਂਜਰ ਦੇ ਵਿੱਚ ਜਾ ਜਾ ਕੇ ਗਾਲਾਂ, ਮਤਲਬ ਪਤਾ ਨਹੀਂ ਇਹਨੇ ਇਦਾਂ ਕਿਉਂ ਕੀਤਾ ਜਾਂ ਕਿਉਂ ਨਹੀਂ ਕੀਤਾ। ਉਲਟਾ ਸਾਡੇ ਤੇ ਇਹਨਾਂ ਨੇ ਉੱਥੇ ਪ੍ਰੈਸ਼ਰ ਪਵਾ ਕੇ ਸਾਡੇ ਤੇ ਇਹਨਾਂ ਨੇ ਨਿਹੰਗ ਸਿੰਘ ਲਿਜਾ ਕੇ ਪਰਚਾ ਕਰਾਤਾ। ਮਤਲਬ ਚਾਹੇ ਕੋਈ ਹਿੰਦੂ ਆ, ਸਿੱਖ ਆ, ਮੁਸਲਮ ਆ, ਵੀਰੇ ਅਸੀਂ ਮਾਂ ਨੂੰ ਤਾਂ ਮਾਂ ਹੀ ਕਹਿੰਦੇ ਆ ਨਾ। ਤੇ ਫਿਰ ਜਦੋਂ ਇਹ ਸਾਡੇ ਰੱਬ ਦੀ ਉਹਨਾਂ ਦੇ ਮਤਲਬ ਗਾਲੀ ਪੈ ਗਿਆ ਜਾਂ ਉਹਨਾਂ ਨੂੰ ਬਿਨਾਂ ਗੱਲੋਂ ਇੰਨਾ ਗਲਤ ਬੋਲਣ ਲੱਗ ਗਿਆ, ਤਾਂ ਵੀਰੇ ਅੱਕੇ ਹੋਏ ਮੈਂ ਕੀ ਕਰਦਾ ਯਾਰ, ਮੈਨੂੰ ਇਹ ਗੱਲ ਦੱਸ ਦਿਓ। ਮਤਲਬ ਵੀਰੇ ਬਿਲਕੁਲ ਡਿਪਰੈਸ਼ਨ ਚ ਆ, ਉਹ ਪਹਿਲਾਂ ਹੀ ਨਾ ਮਤਲਬ ਦਿਮਾਗ ਦੀ ਦਵਾਈ ਖਾਂਦੇ ਆ।
ਡਿਪਰੈਸ਼ਨ ਵਿੱਚ ਨੇ? Ludhiana ਦਾ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਸ਼ਿਮਲਾਪੁਰੀ ਤੋਂ ਇੱਕ ਖਬਰ ਜਿਹੜੀ ਕਾਫੀ ਵਾਇਰਲ ਹੁੰਦੀ ਹੈ। ਖਬਰ ਕੀ ਵਾਇਰਲ ਹੁੰਦੀ ਹੈ ਕਿ ਇੱਕ ਸ਼ਖਸ ਦੀ ਜਿਹੜੀ ਇੱਕ ਸਿੱਖ ਨੌਜਵਾਨ ਦੇ ਨਾਲ ਵੀਡੀਓ ਵਾਇਰਲ ਹੁੰਦੀ ਹੈ। ਵੀਡੀਓ ਵਾਇਰਲ ਦਾ ਅਸਲ ਸੱਚ ਕੀ ਸੀਗਾ, ਉਹ ਜਾਣਨ ਉਹਦੇ ਵਾਸਤੇ ਸਾਡੇ ਕੋਲ Ludhiana ਲਾਈਵ ਦੇ ਦਫ਼ਤਰ ਜਿਹੜੇ ਨੇ ਉਹ ਸ਼ਖਸ ਪਹੁੰਚੇ ਨੇ, ਗੱਲਬਾਤ ਵੀ ਕਰਦੇ ਹਾਂ। ਵੀਰ, ਹੈ ਕੀ ਪੂਰਾ ਮਾਮਲਾ? ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਉਹ ਮਾਮਲੇ ਦੇ ਵਿੱਚ ਤੁਸੀਂ ਇੱਕ ਕੁੱਟਮਾਰ ਕਰ ਰਹੇ ਹੋ। ਕੁੱਟਮਾਰ ਦਾ ਵਿਸ਼ਾ ਕੀ ਸੀਗਾ? ਕਿਉਂ ਕੁੱਟਮਾਰ ਕੀਤੀ ਜਾ ਰਹੀ ਸੀ? ਕਿੰਨੀ ਦੇਰ ਤੋਂ ਬੰਦਾ ਤੰਗ ਕਰ ਰਿਹਾ ਸੀ ਤੁਹਾਡੇ ਕਹਿਣ ਦੇ ਮੁਤਾਬਿਕ?
ਭਾਈ ਸਾਹਿਬ, ਉਹ ਬੰਦਾ ਸਾਨੂੰ ਪਿਛਲੇ ਛੇ ਮਹੀਨੇ ਤੋਂ ਕਿਸੇ ਨਾ ਆਪਣੀ ਆਈਡੀ ਤੋਂ, ਇੱਕ ਉਹਨੇ ਆਈਡੀ ਬਣਾਈ ਸੀ, ਉਹਦੇ ਤੋਂ ਕਦੀ ਮੇਰੇ ਨ- ਮਤਲਬ ਕਿਸੇ Social Media ਪਲੇਟਫਾਰਮ ਜਾਂ ਮੰਨ ਲਓ ਫੋਟੋ ਪਾਈ, ਰੀਲ ਪਾਈ, ਉਹਦੇ ਤੇ ਬਕਵਾਸਬਾਜੀ। ਉਸ ਤੋਂ ਬਾਅਦ ਜੀ ਜੇ ਕਿਤੇ ਮੈਸੇਂਜਰ ਵਗੈਰਾ ਤੇ ਇੰਨੀ ਗਾਲੀ ਗਲੋਚ, ਧਮਕੀਆਂ, ਮਾਰਨ ਤੱਕ ਦੀਆਂ ਧਮਕੀਆਂ ਵੀ ਮੈਂ ਤੁਹਾਨੂੰ ਗੋਲੀਆਂ ਮਾਰ ਦੂੰਗਾ, ਇਹ ਕਰ ਦੂੰਗਾ। ਮੇਰੇ ਬ੍ਰਦਰ ਦੇ ਜਦੋਂ ਅਸੀਂ ਅਸੀਂ ਉਹਨੂੰ ਬਲੌਕ ਕਰਨਾ ਚਾਹਿਆ ਕਿਉਂਕਿ
ਕੀ ਨਾਮ ਕੀ ਹੈ? ਕੀ ਹੋਈ ਗੱਲਬਾਤ ਵੱਧੀ ਕਿੱਦਾਂ? ਨਾਮ ਕੀ ਹੈ?
ਉਹਦਾ ਨਾਮ ਹੈ ਜੀ ਦਵਿੰਦਰ ਸਿੰਘ। ਦਵਿੰਦਰ ਸਿੰਘ ਆ, ਉਹਨੇ ਪਿਛਲੇ ਇੱਕ ਸਾਲ ਤੋਂ ਬਾਣਾ ਪਾਇਆ ਜੀ ਤੇ ਉਹਨੇ ਬਾਣੇ ਪਾ ਕੇ ਮਹਾਰਾਜ ਦੇ ਬਾਣੇ ਤੇ ਬਾਣੀ ਦੀ ਬੇਅਦਬੀ ਕਰਨ ਵਾਲਾ ਬੰਦਾ ਜੀ ਉਹ।
ਉਹ ਤੇ ਪਰਚਾ ਦਰਜ ਹੋ ਗਿਆ ਇਸ ਸਮੇਂ?
ਹਾਂਜੀ, ਉਹਦੇ ਤੇ ਵੀ ਪੁਲਿਸ ਨੇ ਸਾਡਾ ਕ੍ਰਾਸ ਕੀਤਾ ਜੀ। ਤੇ ਬਟ ਗੱਲ ਇਹ ਆ ਵੀ ਸਾਡੇ ਕ੍ਰਾਸ ਕਰਨ ਦੀ ਬਜਾਏ ਸਾਡੀ ਕੋਈ ਗਲਤੀ ਨਹੀਂ ਸੀ, ਸਾਡੇ ਤੇ ਨਜਾਇਜ਼ ਪਰਚਾ ਦੇਤਾ ਜੀ। ਜਦੋਂ ਅਸੀਂ ਉਹਦੇ ਨਾਲ, ਮਸਲਾ ਇਹ ਆ ਵੀ ਉਹ ਛੇ ਮਹੀਨੇ ਤੋਂ ਗਾਲਾਂ ਕੱਢ ਰਿਹਾ, ਸਾਨੂੰ ਤਾਂ ਕੱਢ ਰਿਹਾ ਸੀ। ਉਸ ਤੋਂ ਬਾਅਦ ਮੇਰੀ ਮਦਰ ਦੀ ਆਈਡੀ ਤੇ ਜਾ ਕੇ ਸਪੈਸ਼ਲੀ ਉਹਨੇ ਗਾਲਾਂ ਕੱਢੀਆਂ। ਤੁਹਾਨੂੰ ਮੈਂ ਸਾਰੇ ਪ੍ਰੂਫ ਵਿਦ ਪ੍ਰੂਫ ਸਾਰਾ ਕੁਝ, ਮੇਰੇ ਕੋਲ ਘੱਟੋ ਘੱਟ ਸੌ ਪੇਜ ਦੀ ਚੈਟ ਆ ਜੀ। ਜਾਂ ਉਹਦੇ
ਬਾਣਾ ਪਾਇਆ ਹੋਇਆ ਸੀ, ਫਿਰ ਉਹ ਗਾਲਾਂ ਹੀ- ਗਾਲਾਂ ਕਿਉਂ ਕੱਢ ਰਿਹਾ ਸੀਗਾ?
ਪਤਾ ਨਹੀਂ ਭਾਜੀ, ਉਹ ਬਾਣਾ ਤਾਂ ਇੱਕ ਉਹਨੇ ਸ਼ੈਲਟਰ ਲਿਆ ਹੋਇਆ, ਉਹ ਇੱਕ ਸ਼ਰਾਬੀ ਬੰਦਾ ਜੀ, ਗੱਲ ਸੁਣੋ, ਉਹ ਇੱਕ ਸ਼ਰਾਬ ਪੀਣ ਵਾਲਾ।
ਦਾਗ ਲਗਾ ਨਹੀਂ ਸਕਦੇ ਹੋ ਕਿਸੇ ਤੇ।
ਭਾਜੀ, ਮੇਰੇ ਕੋਲ ਪ੍ਰੂਫ ਨੇ, ਮੈਂ ਤੁਹਾਨੂੰ ਬਗੈਰ ਪ੍ਰੂਫ ਤੋਂ ਕੋਈ ਗੱਲ ਨਹੀਂ ਕਰੂੰਗਾ। ਜਿਹੜੀ ਤੱਥਾਂ ਤੇ ਆਧਾਰਿਤ ਗੱਲ ਹੋਊਗੀ, ਮੈਂ ਗੱਲ ਸਿਰਫ ਉਹ ਕਰਾਂਗਾ। ਜੇ ਕੋਈ ਮੇਰੀ ਗੱਲ ਦੇ ਵਿੱਚ, ਜਿਹੜੀ ਮੈਂ ਕਹੀ ਦੇ ਵਿੱਚ ਕੋਈ ਫਰਕ ਹੋਵੇ, ਤੁਸੀਂ ਮੈਂ ਉਸ ਗੱਲ ਦਾ ਜ਼ਿੰਮੇਵਾਰ ਆ। ਮੈਂ ਔਨ ਰਿਕਾਰਡ ਗੱਲ ਕਹਿ ਰਿਹਾ ਜੀ। ਆਹ ਦੇਖੋ, ਮੈਂ ਤੁਹਾਨੂੰ ਜੇ ਕਹੋ ਤਾਂ ਮੈਂ ਦਿਖਾ ਵੀ ਦਿੰਨਾ ਵਾ।
ਕਿ ਉਹਦੇ ਮੇਰੇ ਕੋਲ ਕਿਹੜੀਆਂ ਕਿਹੜੀਆਂ ਵੀਡੀਓ ਨੇ, ਇੱਕ ਨਹੀਂ ਹੈਗੀ, ਕਈ ਵੀਡੀਓ ਨੇ ਤੇ ਕਈ ਕਾਰਨਾਮੇ ਨੇ ਜਿਹੜੇ ਮੇਰੇ ਕੋਲੇ ਔਨ ਰਿਕਾਰਡ ਨੇ ਜੀ, ਵਿਦ ਵੀਡੀਓ ਪ੍ਰੂਫ।
ਹੂੰ ਮਤਲਬ ਤੁਸੀਂ ਸਾਰੇ ਪ੍ਰੂਫ ਰੱਖੇ ਹੋਏ ਨੇ, ਉਹ ਥਾਣੇ ਦਿਖਾਏ ਸੀ ਫਿਰ ਤੁਸੀਂ?
ਬਿਲਕੁਲ ਸਰ, ਬਿਲਕੁਲ। ਅਸੀਂ ਥਾਣੇ ਵੀ ਦਿਖਾਏ ਜੀ, ਮੇਰੇ ਸਾਰੇ ਘਰਦਿਆਂ ਨੇ ਦਿਖਾਏ ਜੀ, ਪਰ ਇਹਨਾਂ ਨੇ ਪ੍ਰੈਸ਼ਰ ਪਵਾ ਕੇ ਜੀ, ਤੇ ਮਤਲਬ ਗੱਲ ਇਹ ਹੋਈ ਵੀ ਇਹ ਜਿਹੜੇ ਸਿੰਘ ਸਾਹਿਬਾਨ ਨੇ, ਇਹ ਇਹਨਾਂ ਨੇ ਉਹਨਾਂ ਨੂੰ ਜਾ ਕੇ ਗਲਤ ਗੱਲ ਦੱਸੀ ਜੀ ਵੀ ਮੇਰੇ ਨਾਲ ਕੁੱਟਮਾਰ ਹੋਈ, ਪਰ ਇਹ ਨਹੀਂ ਦੱਸਿਆ ਵੀ ਇਹ ਕੀ ਕਰਦਾ ਸੀਗਾ ਇਹਨਾਂ ਨੇ।
ਹੂੰ ਹੂੰ ਜਿਹੜੀ ਤੁਹਾਡੀ ਮਦਰ ਨੂੰ ਜਿਹੜਾ ਰਫ ਲੈਂਗੁਏਜ ਯੂਜ਼ ਕੀਤੀ ਗਈ, ਉਹਦੇ ਸਕਰੀਨਸ਼ਾਟ ਵੀ ਤੁਹਾਡੇ ਕੋਲ?
ਭਾਜੀ ਮੇਰੇ ਕੋਲ ਸਾਰੇ ਸਕਰੀਨਸ਼ਾਟ ਆ। ਇਹ ਬੰਦੇ ਨੇ ਮਤਲਬ ਸਾਡਾ ਕੋਈ ਇਹਦੇ ਨਾਲ ਰੌਲਾ ਵੀ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਇਹ ਆ, ਪਰ ਜਦੋਂ ਪਤਾ ਲੱਗਿਆ ਅਸੀਂ ਤਾਂ ਇਹਦੇ ਨਾਲ ਸਿਰਫ ਗੱਲ ਕਰਨ ਨੂੰ ਗਏ, ਪਰ ਇਹ ਹੁਣ ਬੰਦਾ ਅੱਗੋਂ ਮਤਲਬ ਤਲਵਾਰ ਕੱਢ ਕੇ ਤੁਹਾਨੂੰ ਮਾਰਨ ਨੂੰ ਪੈ ਜੇ ਤਾਂ
ਸਾਨੂੰ ਤਾਂ ਪਤਾ ਹੀ ਨਹੀਂ
ਹੂੰ
ਤੁਸੀਂ ਉੱਥੇ ਦੱਸੋ ਕੀ ਕਰੋਗੇ? ਹੁਣ ਅਸੀਂ ਆਪ ਜਾਂ ਵੱਢੇ ਜਾਂਦੇ ਜਾਂ ਸਾਡੀ ਮਾਤਾ ਜੀ ਵੱਢੇ ਜਾਂਦੇ। ਉਹਨਾਂ ਨੂੰ ਇੰਨੀ ਮਤਲਬ ਮੇਰੀ ਵਾਈਫ ਨੇ ਜਿਵੇਂ ਫੋਟੋ ਪਾਈ, ਉਹਦੇ ਕਮੈਂਟ ਦੇ ਵਿੱਚ ਜੇ ਫਿਰ ਮੇਰਾ ਕੋਈ ਰਿਸ਼ਤੇਦਾਰ ਨੇ ਮੰਨ ਲਓ ਉਹਦੇ 'ਤੇ ਲਾਈਕ, ਹੁਣ ਉਹ ਹੁੰਦੇ ਹੀ ਆ ਘਰ ਦੇ ਐਡ ਇੱਕ ਦੂਜੇ ਨਾਲ, ਫਿਰ ਉਹਨਾਂ ਨੂੰ ਮਤਲਬ ਮੈਸੇਂਜਰ ਦੇ ਵਿੱਚ ਜਾ ਜਾ ਕੇ ਗਾਲਾਂ, ਮਤਲਬ ਪਤਾ ਨਹੀਂ ਇਹਨੇ ਇੱਦਾਂ ਕਿਉਂ ਕੀਤਾ ਜਾਂ ਕਿਉਂ ਨਹੀਂ ਕੀਤਾ। ਉਲਟਾ ਸਾਡੇ ਦੀ ਇਹਨਾਂ ਨੇ ਉੱਥੇ ਪ੍ਰੈਸ਼ਰ ਪਵਾ ਕੇ ਸਾਡੇ ਦੀ ਇਹਨਾਂ ਨੇ ਨਿਹੰਗ ਸਿੰਘ ਲਿਜਾ ਕੇ ਪਰਚਾ ਕਰਾਤਾ। ਮੇਰੀ ਤਾਂ ਮਤਲਬ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਜਾ ਕੇ ਇੱਕ ਵਾਰੀ ਇਹ ਗੱਲ ਆਪਣੇ ਮਨ 'ਤੇ ਲਾ ਕੇ ਸੋਚੋ ਕਿ ਜਦੋਂ ਕੋਈ ਤੁਹਾਡੇ ਮਤਲਬ ਮਦਰ ਨੂੰ ਜਾਂ ਤੁਹਾਡੀ ਵਾਈਫ ਨੂੰ ਜਾਂ ਤੁਹਾਡੀਆਂ ਭੈਣਾਂ ਨੂੰ ਇੱਦਾਂ ਦੀ ਗਲਤ ਲੈਂਗੁਏਜ ਯੂਜ਼ ਕਰੇ, ਬਿਨਾਂ ਕਿਸੇ ਗੱਲ ਤੋਂ ਤੁਹਾਨੂੰ ਪਰੇਸ਼ਾਨ ਕਰੇ। ਮੇਰੇ ਘਰ ਇੰਨੀ ਮਤਲਬ ਮਾਯੂਸ ਨੇ ਮੇਰੇ ਮਦਰ ਜਾਂ ਲਓ ਜਾਂ ਘਰ ਦੇ ਲਾ ਲਓ, ਮੈਨੂੰ ਤਾਂ ਇੰਨਾ ਡਰ ਲੱਗਿਆ ਵੀ ਕਿਤੇ ਕੋਈ ਆਤਮ ਹੱਤਿਆ ਨਾ ਮੇਰੇ ਮਦਰ ਕਰ ਲੈਣ। ਉਹ ਕਹਿੰਦੇ
ਲੇਕਿਨ ਵੀਰ, ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਤੁਸੀਂ ਉਸ ਨਿਹੰਗ ਨੂੰ ਲਾਠੀ ਵੀ ਮਾਰ ਰਹੇ ਹੋ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਗਏ ਹੋ, ਉਸ ਸਮੇਂ ਕਿਸੇ ਪੁਲਿਸ ਨੂੰ ਫੋਨ ਕੀਤਾ?
ਭਾਜੀ ਕੀਤਾ ਪੁਲਿਸ ਨੂੰ ਫੋਨ। ਉੱਥੇ ਅਸੀਂ ਉਹਨਾਂ ਨੂੰ, ਅਸੀਂ ਤਾਂ ਉਹਨੂੰ ਸਿਰਫ ਫੜਿਆ ਹੀ ਤਾਂ ਸੀਗਾ ਉੱਥੇ ਕਿ ਅਸੀਂ ਇਹਨੂੰ ਕਹਿ ਵੀ ਰਹੇ ਸੀ ਵੀ ਤੂੰ ਚੱਲ, ਅਸੀਂ ਇਹਨੂੰ ਥਾਣੇ ਫੜਾਉਣਾ ਆ ਅਸੀਂ ਇਹਨੂੰ, ਪਰ ਇਹਨੇ
ਹੂੰ ਹੂੰ
ਜਦੋਂ ਇਹਨੇ ਕਿਰਪਾਨ ਕੱਢੀ।
ਮੌਕਾ ਦੇਖ ਕੇ ਹੁਣ ਕਿਰਪਾਨ ਸੀਗੇ ਕੋਲੇ ਉਹਦੇ, ਸ਼ਸਤਰ ਸੀਗੇ ਉਹਦੇ ਕੋਲੇ, ਜਦੋਂ ਉਹਨੇ ਕੱਢ ਲਏ, ਹੁਣ ਉਹ ਹਫੜਾ ਦਫੜੀ 'ਚ ਡਰ ਕੇ ਸਾਰੇ ਮਤਲਬ ਮਤਲਬ ਜਿਵੇਂ ਮੇਰੇ ਮਦਰ ਵੀ ਡਰ ਗਏ, ਹੁਣ ਉਹ ਡਰ ਕੇ ਇੱਕਦਮ ਅੰਦਰ ਚਲੇ ਗਏ।
ਹੂੰ ਹੂੰ
ਜਿਵੇਂ ਜਦੋਂ ਅੰਦਰ ਚਲੇ ਗਏ ਉਹ ਡਰ ਕੇ, ਉਸ ਤੋਂ ਬਾਅਦ ਫਿਰ ਉਹਨਾਂ ਨੇ ਮਤਲਬ ਇਹਦੇ 'ਤੇ ਵੀ ਵਾਰ ਕੀਤੇ, ਇਹਦੇ ਵੀ ਸੱਟਾਂ
ਹੂੰ ਹੂੰ
ਮੇਰੇ ਤੇ ਵੀ ਸੱਟਾਂ ਨੇ ਜੀ,
ਲੱਗੀਆਂ ਮਤਲਬ।
ਹੂੰ
ਮੇਰੇ ਤੇ ਵੀ ਉਹਨੇ ਵਾਰ ਕੀਤੇ। ਦਰਅਸਲ ਗੱਲ ਇਹ ਆ ਵੀ ਸਾਰੀ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਹਜੇ ਹੋਈ, ਮਤਲਬ ਮੇਰੇ ਮਦਰ ਕਰ ਰਹੇ, ਉਹ ਮੇਰੇ ਮਦਰ ਤੱਕ ਨੂੰ ਮਤਲਬ ਉਹਨਾਂ ਦੇ ਗਲ ਪੈ ਗਿਆ ਜੀ।
ਉਹ ਜੋ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੇ ਤੁਹਾਡੇ ਮਦਰ ਖੜੇ ਨੇ?
ਬਿਲਕੁਲ ਜੀ, ਬਿਲਕੁਲ। ਉਹ ਉਹਨਾਂ ਨੂੰ ਇਹ ਕਹਿ ਰਹੇ ਸੀ ਵੀ ਤੂੰ ਘੱਟੋ ਘੱਟ ਇਸ ਗੱਲ ਦੀ ਸ਼ਰਮ ਕਰ ਲੈਂਦਾ, ਮੇਰੀ ਉਮਰ ਆ ਵੀ ਤੂੰ ਕਿਸੇ ਟਾਈਮ ਬਚਪਨ ਦੇ ਵਿੱਚ ਜੀ, ਦੇਖੋ ਅਸੀਂ ਇੱਕੋ ਮਹੱਲਾ ਸਾਡਾ, ਆਣੀ ਜਾਣੀ ਰਹਿੰਦੀ ਆ ਬਚਪਨ ਦੇ ਵਿੱਚ ਇੱਕ ਦੂਸਰੇ ਦੇ ਨਾਲ, ਤੇ
ਮੇਰੇ ਘਰੋਂ ਰੋਟੀਆਂ ਖਾਧੀਆਂ ਨੇ
ਹੂੰ
ਮੇਰੇ ਮਨ ਦੇ ਵਿੱਚ ਜਾਂ ਮੇਰੇ ਕੋਈ ਇਦਾਂ ਦੀ ਕਦੀ ਵੀ ਅੱਜ ਤੱਕ ਉਹਦੇ ਨਾਲ ਕੋਈ ਇਦਾਂ ਦਾ ਨਿੱਜੀ ਕੋਈ ਰੌਲਾ ਨਹੀਂ ਹੋਇਆ, ਕੁਛ ਨਹੀਂ ਹੋਇਆ, ਪਰ
ਹੂੰ
ਮਦਰ ਮੇਰੇ ਦੇ ਥੱਪੜ ਮਾਰਿਆ ਇਹਨੇ ਜਿੱਥੇ ਤੋਂ ਫਿਰ ਉਹਨਾਂ ਦੇ ਗਲ ਪਿਆ
ਫਿਰ ਵੀ ਉਸ ਤੋਂ ਇਹਨੇ ਮੇਰੀ ਮਦਰ ਦੇ ਥੱਪੜ ਮਾਰਿਆ ਬਕਾਇਦਾ, ਉਹਨਾਂ ਦੇ ਗਲ ਪੈ ਗਿਆ, ਜਦ ਕਿ ਉਹਨਾਂ ਦੀ ਇੱਥੋਂ ਕੱਪੜੇ ਵੀ ਮੇਰੇ ਮਾਤਾ ਦੇ ਫਟ ਗਏ ਸੀਗੇ ਜੀ।
ਇਸ ਗੱਲ ਦੇ ਵਿੱਚ।
ਅੱਛਾ।
ਫਿਰ ਜਦੋਂ ਗੁੱਸਾ ਆ ਗਿਆ, ਫਿਰ ਉਸ ਗੱਲ 'ਚ ਝੜਪ ਹੋ ਗਈ ਵੀਰੇ।
ਫਿਰ ਦੱਸੋ ਮੈਂ ਅਸੀਂ ਕੀ ਕਰਦੇ ਹਾਂ?
ਫਿਰ ਉੱਥੇ ਜਦੋਂ ਝੜਪ ਹੋ ਗਈ, ਇਹਨਾਂ ਨੇ ਕੋਈ ਦੂਜਾ ਹੀ ਰੂਪ ਦੇ ਦਿੱਤਾ ਉਸ ਗੱਲ ਨੂੰ।
ਹੂੰ ਨਹੀਂ, ਮਤਲਬ ਫਿਰ ਤੇ ਇਹ ਚੀਜ਼ ਨੂੰ ਚਾਨਣ ਨਹੀਂ ਪਾਇਆ ਗਿਆ ਕਿ ਇਹ ਜਿਹੜੀ ਤੁਸੀਂ ਚੀਜ਼ਾਂ ਦੱਸ ਰਹੇ ਹੋ, ਫਿਰ ਉਹ ਚਾਨਣ ਪਾਇਆ ਨਹੀਂ ਗਿਆ? ਜਿਹੜੇ ਆਏ ਵੀ ਸੀਗੇ ਨਾਲ, ਤੁਸੀਂ ਕਹਿ ਰਹੇ ਹੋ ਉਹਨਾਂ ਦੇ ਕਿ ਉਹਨਾਂ ਨੂੰ ਚਾਨਣ ਪਾਉਂਦੇ ਫਿਰ?
ਵੀਰੇ ਅਸੀਂ ਉਹਨੂੰ ਇਹੀ ਤਾਂ ਕਹਿ ਰਹੇ ਸੀਗੇ ਵੀ ਲੈ ਕੇ ਜਾਣਾ ਆ, ਵੀ ਤੈਨੂੰ ਅਸੀਂ ਪੁਲਿਸ ਥਾਣੇ ਫੜਾਉਣਾ ਆ, ਵੀ ਤੂੰ ਸਾਨੂੰ ਬਿਨਾਂ ਗੱਲੋਂ ਪਰੇਸ਼ਾਨ ਕਰ ਰਿਹਾ ਵਾ, ਜਦ ਕਿ ਅਸੀਂ ਉਹਦੀ ਭੈਣ ਨੂੰ ਹੀ ਭੈਣ ਕਹਿੰਦੇ ਆ।
ਹੂੰ
ਮੈਂ ਤਾਂ ਉਹਨਾਂ ਨਾਲ ਮਤਲਬ ਸਾਡਾ ਸੀਗਾ ਬੋਲਚਾਲ ਵੀ ਉਹਨਾਂ ਨਾਲ, ਮੇਰੇ ਘਰੇ ਰੋਟੀ ਤੱਕ ਖਾਂਦਾ ਰਿਹਾ ਆ ਕੇ ਮੇਰੇ ਮਾਤਾ ਦੇ ਹੱਥੋਂ ਵੀ।
ਈਵਨ ਤੱਕ ਕਿ ਜੇ ਉਹ ਕਦੀ ਸਾਨੂੰ ਰਸਤੇ 'ਚ ਵੀ ਕਦੀ ਅੱਜ ਮਤਲਬ ਪਹਿਲੀ ਗੱਲ ਤਾਂ ਇਹ ਕਿ ਅਸੀਂ ਸਾਡਾ ਕਾਫੀ ਦੇਰ ਤੋਂ,
ਉਹ ਨਾ ਥੋੜ੍ਹਾ ਜਿਹਾ।
ਹੂੰ
ਕਈ ਅਰਸੇ ਤੋਂ ਆਪਸ ਦੇ ਵਿੱਚ ਕੋਈ ਲੈਣ ਦੇਣ ਨਹੀਂ, ਕੋਈ ਕੁਝ ਨਹੀਂ, ਪਰ ਜੇ ਕਦੀ ਇਹਦੇ ਮਦਰ ਮੇਰੇ ਕਦੀ ਜਾਂ ਉਹਦੀ ਸਿਸਟਰ ਮੇਰੇ ਸਾਹਮਣੇ ਆਈ ਆ ਤਾਂ ਮੈਂ ਉਹਨੂੰ ਹਮੇਸ਼ਾ ਨਮਸਤੇ ਕਰਕੇ ਹੀ ਬੁਲਾਇਆ
ਦੇਖਿਆ ਵੀ ਨਹੀਂ ਸੀ ਮੈਨੂੰ।
ਮੈਂ ਤੁਹਾਡੇ ਕੋਲੋਂ ਸਕਰੀਨਸ਼ਾਟ ਹੈਗੇ ਨੇ ਜਿਹਦੇ
ਹੋਊਗਾ।
ਭਾਜੀ ਮੇਰੇ ਕੋਲ
ਗਾਲੀ ਗਲੋਚ
ਹਾਂਜੀ, ਆਹ ਦੇਖੋ ਜੀ,
ਸਾਰੇ ਆ, ਬਹੁਤ ਗਾਲੀ ਗਲੋਚ ਇਹਨੇ ਬਿਨਾਂ ਗੱਲੋਂ।
ਕੀਤੀ ਗਈ ਹੈ? ਕਿਉਂਕਿ ਉਹ ਨਾਲ ਚੱਲਣ ਉਹ ਨਾਲ ਚੱਲਣਗੇ।
ਆ ਲਓ ਭਾਜੀ, ਤੁਸੀਂ ਜੇ ਚਲਾ ਸਕਦੇ ਹੋ, ਜੇ ਇਹ ਬਲਰ ਕੀਤੇ ਤੋਂ ਬਗੈਰ ਇੱਕ ਵੀ ਸਕਰੀਨਸ਼ਾਟ ਚੱਲ ਗਿਆ ਭਾਜੀ
ਭਾਜੀ ਬਿਲਕੁਲ, ਆ ਦੇਖੋ ਮੈਂ ਤੁਹਾਨੂੰ ਦਿਖਾਉਣਾ, ਮੇਰੇ ਕੋਲ ਸਾਰੇ ਪ੍ਰੂਫ ਆ।
ਹੂੰ
ਤਾਂ ਤੁਸੀਂ ਮੈਨੂੰ ਤਾਂ ਗੱਲ ਕਰਿਓ। ਇਹ ਆ ਲਓ ਜੀ, ਤੁਸੀਂ ਪੜ੍ਹ ਲਓ।
ਉਰੇ ਜਿੰਨੀਆਂ ਗਾਲਾਂ ਕੱਢਦਾ ਸੀ ਸਾਨੂੰ ਰਾਤ ਨੂੰ ਕੱਢਦਾ ਸੀਗਾ।
ਆ ਕੀ ਆ ਜੀ? ਆ ਪੜ੍ਹ ਲਓ ਜੀ ਤੁਸੀਂ, ਲਓ ਦੇਖ ਲਓ ਆ ਕੀ ਆ ਜੀ। ਇਹ ਇੱਕ ਨਹੀਂ ਹੈਗੇ, ਆ ਕਿੰਨੇ ਨੇ ਦੇਖ ਲਓ ਜੀ, ਲਓ ਆ ਕਿੰਨੇ ਨੇ, ਲਓ।
ਹੂੰ ਹੂੰ
ਇਹ ਤਾਂ ਖਾਲੀ ਮੇਰੇ ਵਾਲੇ ਆ ਜੀ, ਜਿਹੜੇ ਮੇਰੇ ਬ੍ਰਦਰ, ਮੇਰੀ ਮੰਮੀ ਦੀ ਮਤਲਬ ਆਈਡੀ ਤੇ ਜਾਂ ਸਾਡੇ ਕਿਸੇ ਹੋਰ ਜਾਣਕਾਰ ਨੇ ਜਿਹਨੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਵੀ ਇਹ ਬੰਦਾ ਪਹਿਲਾਂ ਪਤਾ ਕੀਤਾ ਜਾਵੇ ਕੌਣ ਆ, ਜਦੋਂ ਸਾਨੂੰ ਨਹੀਂ ਸੀ ਪਤਾ,
ਹਾਂ
ਹੂੰ
ਤੇ ਉਹਨਾਂ ਤੱਕ ਨੂੰ ਇਹਨੇ ਗਾਲੀ ਗਲੋਚ ਕੀਤੀ। ਈਵਨ ਤੱਕ ਕਿ ਇਹ ਵੀ ਧਮਕੀਆਂ ਦਿੰਦਾ ਵੀ ਮੈਂ ਸਵੇਰ ਤੱਕ ਤੁਹਾਡੇ ਗੋਲੀਆਂ ਮਰਵਾ ਦੂੰਗਾ ਜੀ।
ਹਾਂ,
ਹੁਣ ਤਾਂ ਮੈਨੂੰ ਇਹ ਵੀ ਡਰ ਲੱਗਿਆ ਪਿਆ। ਦੇਖੋ, ਮੈਂ ਇੱਕ ਪਰਿਵਾਰਕ ਆਦਮੀ ਆ ਜੀ।
ਲਓ ਆ ਮੇਰੀ ਮਦਰ ਦੀ ਫੋਟੋ ਦੇ ਉੱਤੇ ਇਹਨੇ ਕੀ ਕਮੈਂਟ ਕੀਤਾ ਹੋਇਆ ਦੇਖੋ ਤੁਸੀਂ ਹੁਣ।
ਆ ਤੁਸੀਂ ਦੇਖ ਲਓ ਜੇ ਚਲਾ ਸਕਦੇ ਹੋ, ਦੇਖੋ।
ਹੁਣ ਹੈਲੋ, ਜਦ ਕਿ ਉਹਨਾਂ ਦਾ ਕੀ ਰੋਲਾ ਵਾ, ਇਹ ਸਾਰੀ ਸਕਰੀਨ ਰਿਕਾਰਡਿੰਗ ਆ ਵੀ ਉਹਨਾਂ ਨੇ ਕੀ ਕਿਹਾ ਵਾ, ਮਤਲਬ ਇੱਕ ਤੂੰ ਬੱਚਿਆਂ ਵਾਂਗੂ ਆ, ਉਹ ਉੱਥੇ ਵੀ ਇਹੀ ਪੁੱਛ ਰਹੇ ਸੀ
ਉਹਨਾਂ ਨੇ ਅਸੀਂ ਸਾਡੇ ਪਰਿਵਾਰ ਨੇ
ਹੂੰ ਹੂੰ
ਵੀ ਤੂੰ ਸਾਡੇ ਬੱਚਿਆਂ ਵਰਗਾ ਆ, ਵੀ ਤੂੰ ਮੇਰਾ ਕੀ ਗਲਤ ਦੇਖਿਆ, ਤੂੰ ਮੈਨੂੰ ਇਦਾਂ ਕਿਉਂ ਕਹਿ ਰਿਹਾ।
ਇਹਨੇ ਤੈਸ਼ ਚ ਆ ਕੇ ਜਦੇ ਕਿਰਪਾਨ ਘੁਮਾ ਲਈ,
ਜਦੋਂ ਇਹ ਤੈਸ਼ 'ਚ ਆ ਗਿਆ ਫਿਰ ਇਹ ਉਹਨਾਂ ਦੇ ਗਲ ਪੈ ਗਿਆ, ਇਵਨ ਕਿ ਉਹਨਾਂ ਦੇ ਥੱਪੜ ਥੁੱਪੜ ਮਾਰਤਾ ਇਹਨੇ।
ਹੂੰ
ਫਿਰ ਭਾਜੀ ਤਾਂ ਸਾਡੀ ਉੱਥੇ ਉਹਦੇ ਨਾਲ ਝੜਪ ਹੋਈ।
ਝੜਪ ਹੋ ਗਈ ਸਾਨੂੰ।
ਨਾਲੇ ਦੇਖੋ ਗੁਰੂ ਘਰ ਦਾ ਵੀਰੇ, ਮੈਂ ਵੀ ਪੰਜਾਬ 'ਚ ਰਹਿਣਾ, ਇੱਥੇ ਦਾ ਹੀ ਖਾਣਾ, ਇੱਥੇ ਹੀ ਜੀਣਾ, ਇੱਥੇ ਹੀ ਮਰਨਾ, ਸਾਨੂੰ ਸਾਰਾ ਪਤਾ ਸੀ।
ਮਤਲਬ ਹਾਂ ਹੂੰ
ਮੈਂ ਗੁਰੂ ਘਰ ਵੀ ਜਾਂਦਾ, ਸਾਰਿਆਂ ਦਾ ਬਹੁਤ ਸਤਿਕਾਰ ਆ ਗੁਰੂ ਮਹਾਰਾਜ ਦਾ।
ਹੂੰ
ਗੁਰੂ ਮਹਾਰਾਜ ਨੇ ਮਤਲਬ ਆਪਣਾ ਸਾਰਾ ਸਰਬੰਸ ਸਿਰਫ ਇੱਕ ਧੀਆਂ ਭੈਣਾਂ ਦੀ ਰਾਖੀ ਦੇ ਲਈ ਵਾਰਤਾ ਉਹਨਾਂ
ਹੂੰ ਬਿਲਕੁਲ।
ਦੂਸਰੇ ਧਰਮ ਦੀ ਰੱਖਿਆ ਲਈ ਵਾਰਤਾ,
ਨੇ, ਠੀਕ ਆ। ਤੇ ਇਹ ਵੀਰੇ ਮਤਲਬ ਕੁਛ ਇਦਾਂ ਦੇ ਕੁਛ ਗਲਤ ਲੋਕ ਨੇ ਜਿਹੜੇ ਮਤਲਬ ਯਾਨੀ ਕਿ ਜਾਂ ਲਾ ਲਓ ਧਰਮ ਨੂੰ, ਜਦ ਕਿ ਇਹ ਧਰਮ ਦੀ ਤਾਂ ਵੀਰੇ ਕੋਈ ਗੱਲ ਹੀ ਨਹੀਂ ਸੀਗੀ, ਨਾ ਧਰਮ ਦੀ ਨਾ ਕੋਈ ਪਾਰਟੀਬਾਜ਼ੀ ਦੀ।
ਬਾਣੀ ਬਾਣੇ ਨੂੰ
ਹੁਣ ਵੀਰੇ ਮਤਲਬ ਚਾਹੇ ਕੋਈ ਹਿੰਦੂ ਆ, ਸਿੱਖ ਆ, ਮੁਸਲਮ ਆ, ਵੀਰੇ ਅਸੀਂ ਮਾਂ ਨੂੰ ਤਾਂ ਮਾਂ ਹੀ ਕਹਿੰਦੇ ਆ ਨਾ।
ਹੂੰ
ਤੇ ਫਿਰ ਜਦੋਂ ਇਹ ਸਾਡੇ ਰੱਬ ਤੇ ਉਹਨਾਂ ਦੇ ਮਤਲਬ ਗਾਲੀ ਪੈ ਗਿਆ ਜਾਂ ਉਹਨਾਂ ਨੂੰ ਬਿਨਾਂ ਗੱਲੋਂ ਇੰਨਾ ਗਲਤ ਬੋਲਣ ਲੱਗ ਗਿਆ, ਤਾਂ ਵੀਰੇ ਅੱਕੇ ਹੋਏ ਮੈਂ ਕੀ ਕਰਦਾ ਯਾਰ, ਮੈਨੂੰ ਇਹ ਗੱਲ ਦੱਸ ਦਿਓ।
ਹੁਣ ਮਦਰ ਡਿਪਰੈਸ਼ਨ ਵਿੱਚ ਨੇ?
ਮਤਲਬ ਵੀਰੇ ਬਿਲਕੁਲ ਡਿਪਰੈਸ਼ਨ ਚ ਆ, ਉਹ ਪਹਿਲਾਂ ਹੀ ਨਾ ਮਤਲਬ ਦਿਮਾਗ ਦੀ ਦਵਾਈ ਖਾਂਦੇ ਆ।
ਹੂੰ
ਮੈਨੂੰ ਇੰਨੀ ਚਿੰਤਾ ਮਤਲਬ ਵੀ ਯਾਰ ਵੀ ਕਿਸੇ ਗੱਲੋਂ ਮਤਲਬ ਰੋਣ ਵੀ ਮੈਂ ਮੈਂ ਮਰ ਜਾਣਾ ਵਾ, ਵੀ ਮੈਂ ਆਤਮ ਹੱਤਿਆ ਕਰ ਲੂੰਗੀ, ਵੀ ਇਹ ਬੰਦਿਆਂ ਨੇ ਮੇਰੀ ਇੱਜ਼ਤ ਨੂੰ ਤਾਰ-ਤਾਰ ਕਰਨ ਵਿੱਚ ਇੱਕ ਕਸਰ ਨਹੀਂ ਛੱਡੀ ਹੈਗੀ ਕਿਸੇ ਗੱਲੋਂ।
ਉਹ ਆਪਣੇ ਮੂੰਹੋਂ ਕਹਿਣ ਲੱਗ ਪਏ। ਹੁਣ
ਬਿਲਕੁਲ, ਇਹ ਉਹ ਸ਼ਖਸ ਹੈ ਜੋ ਸ਼ਿਮਲਾਪੁਰੀ ਦੇ ਰਹਿਣ ਵਾਲੇ। ਤੁਹਾਨੂੰ ਯਾਦ ਹੋਣਾ ਕਿ ਇੱਕ ਵੀਡੀਓ ਬੜੀ ਬਖੂਬੀ ਵਾਇਰਲ ਹੋ ਰਹੀ ਸੀ ਜਿਹੜੀ ਨਿਹੰਗ ਸਿੰਘ ਦੀ ਤੇ ਇਹਨਾਂ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਉਹ ਵੀਡੀਓ ਦਾ ਅਸਲ ਸੱਚ ਇਹ ਦੱਸਣ ਵਾਸਤੇ ਆਏ ਸੀ, ਅਸਲ ਸੱਚ ਹੈ ਕਿਉਂ, ਕਿਉਂਕਿ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਹੈਗਾ ਕਿ ਇਹ ਗੁੰਮਰਾਹ ਕੀਤਾ ਜਾ ਰਿਹਾ ਸੀ, ਲੇਕਿਨ ਜੋ ਅਸਲ ਸੱਚ ਸੀਗਾ ਜੋ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਸਾਰਾ ਸੀਗਾ। ਲੇਕਿਨ ਮਾਮਲੇ ਵਿੱਚ ਅਸੀਂ ਐਸਐਚਓ ਨੂੰ ਵੀ ਪੁੱਛਾਂਗੇ ਤੇ ਆਈਓ ਨੂੰ, ਸ਼ਿਮਲਾਪੁਰੀ ਦੇ ਆਈਓ ਨੂੰ ਪੁੱਛਦੇ ਹਾਂ ਕਿ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਦੇ ਵਿੱਚ ਅਸਲ ਸੱਚ ਹੈ ਕੀ ਸੀਗਾ ਤੇ ਕੀ ਹੈ ਪੂਰਾ ਮਾਮਲਾ।
ਮਾੜਾ ਜਿਹਾ ਦੇਖੋ,
ਇੱਕ ਛੋਟੀ ਜਿਹੀ ਵੀਰੇ ਮੇਰੀ ਬੇਨਤੀ ਹੋਰ ਆ, ਮਤਲਬ ਇਹ ਜਿਨ੍ਹਾਂ ਨੂੰ ਵੀ ਕਹਿ ਰਿਹਾ ਵੀ ਇਦਾਂ ਵੀ ਬੀਜੇਪੀ ਦੇ ਬੰਦੇ ਜੇ ਉਹ, ਵੀਰੇ ਨਾ ਇਹ ਪਾਰਟੀ ਦੀ ਗੱਲ ਆ, ਨਾ ਇਹ ਧਰਮ ਦੀ ਗੱਲ ਆ ਕੋਈ, ਠੀਕ ਆ।
ਹੂੰ ਹੂੰ ਹੂੰ
ਮੇਰੀ ਸਾਰਿਆਂ ਨੂੰ ਮਤਲਬ ਜਿੰਨੇ ਵੀ ਮੇਰੇ ਭਰਾ ਯਾਨੀ ਕਿ ਗੱਲ ਸੁਣ ਰਹੇ ਆ ਮੇਰੀ, ਜਿੱਥੇ
ਹੂੰ
ਜਿਹੜੇ ਵੀ ਲੋਕ ਦੇਖ ਰਿਹਾ
ਤੱਕ ਗੱਲ ਪਹੁੰਚ ਰਹੀ ਆ, ਜਾਂ ਕੋਈ ਮੇਰੇ ਮਤਲਬ
ਮਤਲਬ ਕਈ ਚੈਨਲਾਂ ਨੇ ਆਹ ਚਲਾਇਆ ਕਿ ਬੀਜੇਪੀ ਦੇ ਬੰਦੇ ਹੋ ਤੁਸੀਂ ਤੇ ਬੀਜੇਪੀ,
ਹਾਂ, ਜਦ ਕਿ ਇਦਾਂ ਦੀ ਗੱਲ ਹੀ ਕੋਈ ਨਹੀਂ। ਮੇਰੀ ਸਾਰਿਆਂ ਨੂੰ ਵੀਰੇ ਇਹ ਬੇਨਤੀ ਆ, ਦੇਖੋ ਮਤਲਬ ਯਾਨੀ
ਦੇਖੋ,
ਮਤਲਬ ਸੱਚ ਜਾਣ ਲੈਣਾ ਚਾਹੀਦਾ।
ਕਿ ਤੁਸੀਂ ਔਰ ਗੱਲ ਆਪਣੇ ਤੇ ਲਾ ਕੇ ਦੇਖੋ, ਜਦੋਂ ਕੋਈ ਤੁਹਾਡੀ ਮਾਂ ਭੈਣ ਨੂੰ ਇੰਨਾ ਹਰਾਸ ਕਰੇ,
ਹੂੰ
ਛੇ ਮਹੀਨੇ
ਉਹ ਵੀ ਚਾਰ ਪੰਜ ਛੇ ਮਹੀਨਿਆਂ ਤੋਂ ਕਰੇ, ਠੀਕ ਆ, ਤੇ ਤੁਸੀਂ ਉੱਤੋਂ ਉਹਨਾਂ ਤੇ ਇਦਾਂ ਦਾ ਬਲੇਮ ਲਵਾ ਕੇ ਉੱਤੋਂ ਉਹਨਾਂ ਦੀ ਝੂਠਾ ਪਰਚਾ ਤੁਸੀਂ ਦਰਜ ਕਰਵਾ ਦਿਓ।
ਹੂੰ ਹੂੰ
ਮੈਂ ਨਹੀਂ ਇਹ ਬੰਦਿਆਂ ਨੂੰ ਮੰਨਦਾ ਵੀ ਇਹ ਕਿਸੇ ਰੱਬ ਦੇ ਨੇੜੇ ਦੇ ਬੰਦੇ ਹੋਣਗੇ। ਇਹ ਤਾਂ ਵੀਰੇ ਕੁਛ ਮਤਲਬ ਗਲਤ ਲੋਕ ਨੇ ਯਾਰ, ਜਿਹੜੇ ਬਿਲਕੁਲ ਹੀ ਗਲਤ।
ਕਿਰਤ ਘਣ ਬੰਦੇ ਨੇ ਭਾਜੀ ਇਹ, ਜਿਹੜੇ ਬਾਣੀ ਔਰ ਬਾਣੇ ਨੂੰ ਦੋਨਾਂ ਚੀਜ਼ਾਂ ਨੂੰ ਬਦਨਾਮ ਕਰਦੇ ਆ, ਮਹਾਰਾਜ ਦੇ ਉਪਦੇਸ਼ਾਂ ਨੂੰ।
ਹੂੰ
ਤੁਸੀਂ ਦੇਖੋ ਮਹਾਰਾਜ ਦਾ ਉਪਦੇਸ਼ ਆ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਤੇ ਉਸੇ ਮਾਂ ਨੂੰ ਜਿਹੜੀ ਮਹਾਰਾਜ ਦੇ ਸ਼ਬਦ ਜਿਹੜੇ ਤੁਸੀਂ ਦੇਖੋ ਵੀ ਮਹਾਰਾਜ ਨੇ ਕਿੱਡੀ ਵੱਡੀ ਗੱਲ ਹੈ, ਇਹ ਉਸੇ ਮਾਂ ਨੂੰ ਇਹਨੇ ਸਾਡੀ ਨੂੰ ਗਾਲਾਂ ਕੱਢੀਆਂ।
ਹੂੰ ਹੂੰ ਹੂੰ
ਇੱਕ ਮੈਚ ਨੇ।
ਅਸੀਂ ਪਰਿਵਾਰਕ ਬੰਦੇ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਜਿਹੜੇ ਵੀ ਸਾਨੂੰ ਮੇਰੀ ਜਿੱਥੇ ਜਿੱਥੇ ਤੱਕ।
ਹੂੰ ਮਤਲਬ ਇਹ ਚੀਜ਼ਾਂ ਦੇ ਉੱਤੇ I T cell ਦਾ ਮੁਕੱਦਮਾ ਦਰਜ ਹੋਇਆ ਉਹਨਾਂ ਤੇ?
ਹਾਂਜੀ ਵੀਰੇ, ਬਿਲਕੁਲ ਹੋਇਆ ਜੀ ਉਹਨਾਂ ਦੇ ਉੱਤੇ I T cell ਦਾ ਮੁਕੱਦਮਾ, ਕਿਉਂਕਿ ਉਹਨੇ ਸਾਨੂੰ ਹਰਾਸ ਕੀਤਾ ਵੀਰੇ।
ਹਾਂਜੀ, I T ਹੋਇਆ ਜੀ
ਹੂੰ
ਮੇਰੇ ਘਰੇ ਕੱਲ੍ਹ ਨੂੰ ਕੋਈ ਡਿਪਰੈਸ਼ਨ 'ਚ ਪਹਿਲਾਂ ਮੇਰੇ ਮਦਰ ਨੇ, ਕੋਈ ਇਦਾਂ ਦੀ ਸਾਡੇ ਕਿਸੇ ਪਰਸਨ ਦੀ ਮਤਲਬ ਮੰਨ ਲਓ ਡੈਥ ਹੋ ਜਾਂਦੀ, ਕੋਈ ਲੋਸ ਕਰ ਜਾਂਦਾ ਲਾਈਫ, ਤਾਂ ਵੀਰੇ ਮੈਂ ਕਿਹਨੂੰ
ਹੂੰ
ਕਿਸੇ ਤਰ੍ਹਾਂ ਦਾ।
ਕਹਿੰਦਾ ਜਾ ਕੇ ਦੱਸੋ ਤੁਸੀਂ।
ਉਹ ਹੁਣ ਅੱਜ ਵੀ ਇਹ ਸਥਿਤੀ ਬਣੀ ਆ ਵੀ ਇਹ ਤਾਂ ਦੇਖੋ ਉਦੋਂ ਦੀ ਸਥਿਤੀ ਆ ਵੀ ਪਹਿਲਾਂ ਹੀ ਇੰਨੇ ਟੈਂਸ ਸੀ, ਤੇ ਅੱਜ ਦਾ ਮਾਹੌਲ ਇਦਾਂ ਵੀ ਮੇਰੀ ਮਾਤਾ ਮਤਲਬ ਇਸ ਗੱਲ ਦਾ ਡਿਪਰੈਸ਼ਨ ਫੀਲ ਕਰ ਗਈ ਵੀ ਮੇਰੀ ਇੰਨੀ ਇਹਨਾਂ ਨੇ ਬੇਇੱਜ਼ਤੀ ਕਰਵਾਤੀ ਆ ਇਸ ਬੰਦੇ ਨੇ, ਜਦ ਕਿ ਮੇਰਾ ਕੋਈ ਕਸੂਰ ਨਹੀਂ ਸੀ। ਔਰ ਅੱਜ ਤੋਂ ਬਾਅਦ ਮਤਲਬ ਸਾਨੂੰ ਇਹ ਵੀ ਫਿਕਰ ਹੋਣ ਲੱਗ ਗਿਆ ਵੀ ਮੇਰੇ ਪਰਿਵਾਰ ਦੀ ਸਿਕਿਉਰਿਟੀ ਦਾ ਜਾਂ ਇਦਾਂ, ਮਤਲਬ ਕੀ ਸਾਨੂੰ ਸੁਰੱਖਿਆ ਨਹੀਂ, ਧਮਕੀਆਂ ਦੇ ਰਹੇ, ਕਿੱਦਾਂ ਕਰਾਂਗੇ ਜੀ?
ਧਮਕੀਆਂ ਦੇ ਰਹੇ, ਅਸੀਂ ਵਢਵਾਵਾਂਗੇ, ਆਹ ਕਰਾਵਾਂਗੇ, ਉਹ ਕਰਾ ਲਾਂਗੇ।
ਬਿਲਕੁਲ ਇਹ ਉਹ ਪਰਿਵਾਰ ਹੈ, ਜੇ ਪਰਿਵਾਰ ਨੇ ਆ ਕੇ ਆਪਣੀ ਦਾਸਤਾਨ ਦੱਸੀ, ਉਹ ਵੀਡੀਓ ਵੀਡੀਓ ਦਾ ਅਸਲ ਸੱਚਾਈ ਕੀ ਸੀਗੀ ਕਿ ਉਹ ਕਮੈਂਟ ਜਿਹੜੇ ਆ ਰਹੇ ਸੀ ਤੁਹਾਨੂੰ ਨਾਲ ਚਲਾ ਕੇ ਦਿਖਾ ਵੀ ਰਹੇ ਆ ਤੇ ਆਖਿਰ ਮਰਿਆਦਾ ਕਿੱਥੇ ਚਲੇਗੀ। ਲੇਕਿਨ ਇਹ ਸ਼ਖਸ ਨੇ ਦੱਸਿਆ ਕਿ ਮਾਂ ਨੂੰ ਕੋਈ ਸ਼ਬਦ ਆਖ ਦਿੱਤਾ ਜਾਵੇ ਤਾਂ ਮਾਂ ਨੂੰ ਸ਼ਬਦ ਕਿਉਂ ਬੋਲਿਆ ਜਾਵੇ, ਤੇ ਜੋ ਸ਼ਬਦ ਜਿਹੜੇ ਨੇ ਇਸ ਸਟੇਟਸ ਦੇ ਉੱਤੇ ਚੱਲ ਰਹੇ ਨੇ ਉਹ ਵੀ ਤੁਹਾਨੂੰ ਦਿਖਾਏ ਜਾ ਰਹੇ ਨੇ। ਲੇਕਿਨ ਸ਼ਿਮਲਾਪੁਰੀ ਦੇ ਆਈਓ ਨੂੰ ਅਸੀਂ ਜ਼ਿਆਦਾ ਜਾਣਕਾਰੀ ਲਵਾਂਗੇ ਕੀ ਮੁਕੱਦਮਾ ਦਰਜ ਕੀਤਾ ਗਿਆ ਤੇ ਗ੍ਰਿਫਤਾਰੀ ਹੋਈ ਹੈ ਕਿ ਨਹੀਂ ਹੋਈ ਹੈ। ਸਰਦੂਲ ਜੀ ਗੱਲ ਕਰ ਰਹੇ ਹੋ ਸ਼ਿਮਲਾਪੁਰੀ ਥਾਣੇ ਤੋਂ?
ਜੀ ਸਰ।
ਵਿਸ਼ਾਲ ਕਪੂਰ ਗੱਲ ਕਰਦਾ Ludhiana Live ਤੋਂ ਪੱਤਰਕਾਰ। ਠੀਕ ਹੋ ਸਰ? ਘਰ ਤੋਂ ਠੀਕ ਹੈ
ਹਾਂਜੀ ਹਾਂਜੀ।
ਸਰ? ਇੱਕ ਮਾਮਲੇ 'ਤੇ ਜਾਣਕਾਰੀ ਲੈਣੀ ਸੀ ਕਿ ਇੱਕ ਗਿੱਲ ਨਹਿਰ ਦੇ ਕੋਲ ਗੁਰਦੁਆਰਾ ਅਰਜਨ ਦੇਵ ਸੀਗਾ ਨਾ ਜਿਹੜਾ, ਜਿੱਥੇ ਲੜਾਈ ਝਗੜਾ ਹੋਇਆ ਸੀਗਾ, ਉਹ ਮਾਮਲਾ ਹੈ ਕੀ ਸੀਗਾ, ਥੋੜਾ ਦੱਸ ਦੋਗੇ ਸਰ?
ਹੂੰ ਇਹ ਮਾਮਲਾ ਝਗੜਾ ਹੋਇਆ ਸੀਗਾ ਉੱਥੇ।
ਜੀ।
ਹੂੰ।
ਤੇ ਇਹਦੇ ਵਿੱਚ ਕੋਈ ਕਰੋਸ ਪਰਚਾ ਦਰਜ ਕੀਤਾ ਗਿਆ ਸਰ?
ਹਾਂਜੀ ਹਾਂਜੀ।
ਤੇ ਲੇਕਿਨ ਸਰ ਇਹ ਮਾ- ਇਹ ਜਿਹੜੀ ਅਹ, ਲੜਾਈ ਝਗੜਾ ਹੋਇਆ ਸੀ ਕਿਸ ਬੇਸ ਨਾਲ ਹੋਇਆ ਸੀਗਾ, ਕੀ ਇਹਦਾ ਮੋ- ਅਹ, ਕੀ ਮਤਲਬ ਮੋਟਿਵ ਕੀ ਸੀਗਾ, ਕਿਸ ਤਰ੍ਹਾਂ ਲੜਾਈ ਹੋ ਗਈ? ਕਿ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ ਸਾਡੇ ਚੈਨਲ ਆ ਕੇ ਦਫ਼ਤਰ ਦਿੱਤੀ ਹੈ ਕਿ ਉਹਨਾਂ ਕੋਲ ਸਕਰੀਨਸ਼ਾਟ ਹੈਗੇ ਸੀਗੇ ਜਿੱਥੇ ਮਾਂ ਭੈਣਾਂ ਨੂੰ ਗਲਤ ਬੋਲਿਆ ਜਾ ਰਿਹਾ ਸੀਗਾ, ਇੱਦਾਂ ਦੀ ਕੋਈ ਵਾਕਿਆ ਸਾਹਮਣੇ ਆਇਆ ਸਰ?
ਉਹਨਾਂ ਦੇ I T act ਦਾ ਇਸੇ ਕਰਕੇ ਦਿੱਤਾ ਗਿਆ, ਪਰਚਾ ਦਿੱਤਾ ਗਿਆ, ਕ੍ਰਾਸ ਉਹਦੇ ਤੇ ਹੋਇਆ ਗਾ।
ਅੱਛਾ, ਜਿਹੜੇ ਨਿਹੰਗ ਸਿੰਘ ਨੇ।
ਹਾਂ, I T act ਇਸੇ ਕਰਕੇ ਲੱਗਾ ਗਾ ਉਹਨਾਂ ਦੇ।
ਫਿਰ ਇਹ ਕਿਸੇ ਦੀ ਗਿਰ- ਜੀ ਸਰ, ਤੇ ਇਹਦੇ ਵਿੱਚ ਕੋਈ ਗ੍ਰਿਫਤਾਰੀ ਹੋ ਪਾਈ ਹੈ ਹਰਦੂਲ ਜੀ?
ਨਹੀਂ, ਅਜੇ ਨਹੀਂ ਗ੍ਰਿਫਤਾਰੀ ਨਹੀਂ ਹੋਈ।
ਹਜੇ ਗ੍ਰਿਫਤਾਰੀ ਨਹੀਂ ਹੋ ਪਾਈ ਹੈ।
ਕ੍ਰਾਸ ਨਹੀਂ ਹੋਈ।
ਅੱਛਾ, ਕਰੋਸ ਪਰਚਾ ਹੋਇਆ ਸਰ ਇਹਦੇ ਵਿੱਚ?
ਹਾਂ, ਕ੍ਰਾਸ।
Ludhiana ਦਾ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.